ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹੱਲਾ ਬੰਦਨਾ ਹਰ ਬੰਦਨਾ ਗੁਣ ਗਾਵੋ ਭੋਪਾਲ ਰਾਏ ਬੰਦਨਾ ਹਰ ਬੰਦਨਾ ਗੁਣ ਗਾਵੋ ਭੋਪਾਲ ਰਾਏ ਵਡੇ ਭਾਗ ਬੇਟੇ ਗੁਰੂ ਦੇਵਾ ਓਟ ਪਰਾਣ ਮਿਟੇ ਹਰ ਸੇਵਾ ਚਰਨ ਕਮਲ ਜਗ ਦਾ ਮਨਰਾ ਪੈ ਸੋਗ ਸਭਰ ਕਰਿਆ ਸਾਧੂ ਸੰਗੇ ਨਿਰਭਉ ਨਾਮ ਜਪੋ ਹਰ ਰੰਗੇ ਪਰ ਤਨ ਤੋਖ ਕਿਛ ਪਾਪ ਨ ਫੇੜੇ ਜਬ ਜਤਾਰ ਨ ਆਵੇ ਨੇੜੇ ਕ੍ਰਿਸ਼ਨ ਅਗਨਾ ਪ੍ਰਭ ਆਪ ਬੁਝਾਈ ਨਾਨਕ ਉਦਰੇ ਪ੍ਰਭ ਸਰਨਾਈ ਤ੍ਰਿਸ਼ਨਾ ਅਗਨਾ ਪ੍ਰਭ ਆਪ ਬੁਝਾਈ ਨਾਨਕ ਉਦਰੇ ਪ੍ਰਭ ਸਰਨਾਈ वाहेगुरू का वाहेगुरु जी फते